ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ ਨੈਸ਼ਨੈਲਿਟੀ ਲਾਅ ਨੂੰ ਲੈ ਕੇ। ਬਹੁਤ ਲੋਕਾਂ ਦੇ ਕਮੈਂਟ ਇਹ ਆਏ ਹੋਏ ਸੀਗੇ ਕਿ ਭਾਜੀ, ਜਿਹੜਾ ਨੈਸ਼ਨੈਲਿਟੀ ਲਾਅ ਆ, ਆਪਾਂ ਫਾਈਲ ਸਬਮਿਟ ਟੀ ਆਰ ਸੀ ਤੋਂ ਬਾਅਦ ਪੰਜ ਸਾਲ ਹੋਣ ਤੋਂ ਬਾਅਦ ਕਰ ਸਕਦੇ ਆ ਜਾਂ ਆਪਾਂ ਪੇਪਰ ਲੌਕ ਤੋਂ ਫਾਈਲ ਸਬਮਿਟ ਕਰ ਸਕਦੇ ਆ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਨੈਸ਼ਨੈਲਿਟੀ ਲਾਅ ਪਾਸ ਹੋਣਾ ਸੀਗਾ, ਦਸ ਸਾਲ ਤੱਕ ਜਾਣਾ ਸੀਗਾ, ਸੋ ਕੋਰਟ ਨੇ ਉਹਨੂੰ ਕੈਂਸਲ ਕੀਤਾ, ਪਰ ਇਹਦਾ ਮਤਲਬ ਇਹ ਨਹੀਂ ਕਿ ਹੁਣ ਉਹ ਦੁਬਾਰਾ ਨਹੀਂ ਆਣਾ, ਕਿਉਂਕਿ ਇਹਦੇ ਉੱਪਰ ਫਿਰ ਤੋਂ ਬਹਿਸ ਚੱਲ ਪਈ ਆ, ਫਿਰ ਤੋਂ ਚਰਚਾ ਹੋਣ ਲੱਗ ਗਈ ਆ, ਇਹਦੇ ਵਿੱਚ ਕੀ ਕੀ ਚੇਂਜਸ ਕਰਕੇ ਇਹਨੂੰ ਦੁਬਾਰਾ ਤੋਂ ਲਿਆਇਆ ਜਾਏਗਾ। ਜੀ ਹਾਂ, ਦੇਖਣ ਵਾਲੀ ਗੱਲ ਇਹ ਹੋਏਗੀ ਇਹ ਕਦੋਂ ਆਏਗਾ, ਕਿੰਨਾ ਟਾਈਮ ਇਹਨੂੰ ਹੋਰ ਲੱਗੇਗਾ, ਪਰ ਇਹ ਜ਼ਰੂਰ ਫਾਈਨਲ ਕਰ ਦਿੱਤਾ ਸਰਕਾਰ ਨੇ ਕਿ ਅਸੀਂ ਦੁਬਾਰਾ ਤੋਂ ਫਿਰ ਲੈ ਕੇ ਆ ਰਹੇ ਆ। ਇਹ ਤਾਂ ਲਾਅ ਚੇਂਜ ਹੋ ਕੇ ਹੀ ਰਹਿਣਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਫੋਰਨਰ ਲਾਅ ਵੀ ਇਹਨਾਂ ਨੇ ਐਸੇ ਤਰ੍ਹਾਂ ਚੇਂਜ ਕੀਤਾ ਸੀ, ਪਹਿਲਾਂ ਉਹਨੂੰ ਅਪਰੂਵ ਨਹੀਂ ਕੀਤਾ, ਫਿਰ ਵਾਪਸ ਆਇਆ, ਫਿਰ ਉਹਦੇ ਵਿੱਚ ਥੋੜਾ ਬਹੁਤਾ ਚੇਂਜ ਕਰਕੇ ਉਹਨੂੰ ਅਪਰੂਵ ਕਰਾ ਲਿੱਤਾ ਗਿਆ। ਸੋ ਹੁਣ ਫਿਰ ਨੈਸ਼ਨੈਲਿਟੀ ਲਾਅ ਵਾਪਸ ਤਾਂ ਚਲਾ ਗਿਆ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਪੱਕਾ ਹੀ ਪਰਮਾਨੈਂਟ ਕੈਂਸਲ ਹੋ ਗਿਆ। ਆਉਣ ਵਾਲੇ ਦਿਨਾਂ 'ਚ ਫਿਰ ਤੋਂ ਆ ਸਕਦਾ, ਨਵਾਂ ਧਮਾਕਾ ਹੋ ਸਕਦਾ। ਸੋ ਜਿਹਨੇ ਲੋਕਾਂ ਲਈ ਹੁਣ ਪੰਜ ਸਾਲ ਹੋ ਗਿਆ ਪੂਰੇ, ਫਾਈਲਾਂ ਸਬਮਿਟ ਕਰਨੀਆਂ ਤਾਂ ਉਹ ਕਰ ਸਕਦੇ ਆ। ਮੈਂ ਤੁਹਾਨੂੰ ਇਹਦੇ ਵਿੱਚ ਕਲੀਅਰ ਕਰੂੰਗਾ ਕਿ ਅਗਰ ਤੁਹਾਡੇ ਟੀ ਆਰ ਸੀ ਤੋਂ ਪੰਜ ਸਾਲ ਹੁੰਦੇ ਆ, ਫਿਰ ਤਾਂ ਇੱਕ ਸੌ ਇੱਕ ਪਰਸੈਂਟ ਸ਼ੋਰ ਆ ਕਿ ਤੁਸੀਂ ਫਾਈਲ ਲਾ ਸਕਦੇ, ਇਹਦੇ ਵਿੱਚ ਤਾਂ ਕੋਈ ਦੋ ਡਾਊਟ ਨਹੀਂ। ਪਰ ਜਿਹੜੇ ਕਈ ਲੋਕਾਂ ਦੀ ਇਹਦੇ ਵਿੱਚ ਇਹ ਕਨਫਿਊਜ਼ਨ ਆ ਕਿ ਅਸੀਂ ਫਾਈਲ ਲੌਕ ਤੋਂ ਆਪਣੀ ਫਾਈਲ ਸਬਮਿਟ ਕਰ ਸਕਦੇ ਆ ਨੈਸ਼ਨੈਲਿਟੀ ਲਈ ਜਾਂ ਨਹੀਂ ਕਰ ਸਕਦੇ, ਸੋ ਉਹਨਾਂ ਲਈ ਇਹ ਵੀਡੀਓ ਆ ਕਿ ਹਾਂਜੀ, ਤੁਸੀਂ ਫਾਈਲ ਸਬਮਿਟ ਕਰ ਸਕਦੇ ਆ, ਕਿਉਂਕਿ ਫਾਈਲਾਂ ਸਬਮਿਟ ਹੋ ਰਹੀਆਂ। ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਕਿ ਅਗਰ ਫਾਈਲ ਸਬਮਿਟ ਨਾ ਹੁੰਦੀ ਹੋਵੇ, ਤੁਹਾਡੇ ਪੰਜ ਸਾਲ ਨਾ ਕਾਊਂਟ ਹੁੰਦੇ ਹੋਣ ਜਦੋਂ ਤੁਹਾਡੀ ਇੱਥੇ ਐਂਟਰੀ ਹੋਈ ਆ ਜਾਂ ਫਾਈਲ ਲੌਕ ਹੋਈ ਆ, ਫਿਰ ਤੁਹਾਨੂੰ ਪਤਾ ਕਿ ਉਹਨਾਂ ਨੇ ਫਾਈਲ ਸਬਮਿਟ ਹੀ ਨਹੀਂ ਕਰਨੀ ਸੀ। ਸੋ ਫਾਈਲਾਂ ਸਬਮਿਟ ਹੋ ਰਹੀਆਂ। ਹਾਂ, ਇਹ ਮੈਂ ਤੁਹਾਨੂੰ ਨਾਲ ਨਾਲ ਜ਼ਰੂਰ ਦੱਸ ਦਵਾਂ ਕਿ ਮੇਰੇ ਨੋਨ ਦੇ ਵਿੱਚ ਹਜੇ ਤੱਕ ਬੰਦਿਆਂ ਨੇ ਫਾਈਲ ਸਬਮਿਟ ਕੀਤੀਆਂ ਬਹੁਤ ਨੇ ਆ, ਪਰ ਹਜੇ ਤੱਕ ਕਿਸੇ ਮੇਰੇ ਵੀਰ ਦੀ ਨੈਸ਼ਨੈਲਿਟੀ ਨਹੀਂ ਆਈ ਕਿ ਮੈਂ ਤੁਹਾਨੂੰ ਕੋਈ ਉਦਾਹਰਨ ਵਜੋਂ ਤੁਹਾਨੂੰ ਕੋਈ ਪ੍ਰੂਫ ਦੇ ਸਕਾਂ ਕਿ ਹਾਂਜੀ, ਇਹਨੇ ਕੀਤੀ ਸੀ, ਇਹਦੀ ਆ ਗਈ। ਸੋ ਇਸ ਲਈ ਮੈਂ ਇੱਕ ਸੌ ਇੱਕ ਪਰਸੈਂਟ ਤਾਂ ਉਹਦੇ ਲਈ ਕਿਹਾ ਕਿ ਪੰਜ ਸਾਲ ਜਿਹੜੇ ਹੋ ਗਏ ਕਾਰਡ ਤੋਂ ਬਾਅਦ, ਉਹ ਤਾਂ ਕੋਈ ਇਹਨਾਂ ਦਾ ਮਸਲਾ ਹੈ ਹੀ ਨਹੀਂ। ਪਰ ਜਿਨ੍ਹਾਂ ਦੇ ਹਲੇ ਟੀ ਆਰ ਸੀ ਨਹੀਂ ਆਇਆ ਸੀਗਾ ਔਰ ਪੇਪਰ ਲੌਕ ਤੋਂ ਜੋੜ ਕੇ ਉਹ ਕਰ ਰਹੇ ਅਪਲਾਈ, ਬਹੁਤ ਅਪਲਾਈ ਕੀਤੀ ਹੋਈ ਹੈ ਬਹੁਤ ਲੋਕਾਂ ਨੇ ਔਰ ਬਹੁਤ ਲੋਕਾਂ ਦੀ ਅਪਲਾਈ ਹੁੰਦੀ ਪਈ ਆ। ਅਗਰ ਇਹ ਲਾਅ ਨਾ ਹੁੰਦਾ ਜਾਂ ਨਹੀਂ ਅਪਲਾਈ ਹੁੰਦੀ ਹੁੰਦੀ, ਤੁਹਾਨੂੰ ਪਤਾ ਕਿ ਸਬਮਿਟ ਹੀ ਨਹੀਂ ਹੋਣੀ ਸੀ। ਸੋ ਇਹ ਸਬਮਿਟ ਹੋ ਰਹੀ ਆ, ਤੁਸੀਂ ਵੀ ਕਰ ਦਿਓ, ਕਿਉਂਕਿ ਇਹ ਲਾਅ ਵਾਪਸ ਗਿਆ, ਇਹ ਨਹੀਂ ਕਿ ਹੁਣ ਕੈਂਸਲ ਹੀ ਹੋ ਗਿਆ ਕਿ ਤੁਸੀਂ ਹੁਣ ਦੁਬਾਰਾ ਤੋਂ ਬਾਅਦ ਚੋਂ ਵੇਟ ਕਰਾਂਗੇ, ਸਾਲ ਬਾਅਦ, ਦੋ ਸਾਲ ਬਾਅਦ ਅਪਲਾਈ ਕਰੋਗੇ। ਨਹੀਂ, ਤੁਹਾਨੂੰ ਹੁਣ ਹੀ ਕਰਨੀ ਪਵੇਗੀ, ਕਿਉਂਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਇਹ ਲਾਅ ਦੁਬਾਰਾ ਤੋਂ ਆਏਗਾ ਔਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਹੁਣ ਲਾਅ ਚੇਂਜ ਨਹੀਂ ਹੋਏਗਾ, ਸੋ ਚੇਂਜ ਵੀ ਹੋ ਸਕਦਾ। ਸੋ ਤੁਸੀਂ ਆਪਣੇ ਆਸ-ਪਾਸ ਦੇ ਕਿਸੇ ਵੀ ਲਾਇਰ ਨੂੰ ਹਾਇਰ ਕਰੋ, ਲਾਇਰ ਨੂੰ ਆਪਣੀ ਫਾਈਲ ਦਿਓ ਔਰ ਕੇਸ ਲਗਾਏਗਾ, ਬਾਕੀ ਤੁਹਾਡਾ ਕੇਸ ਉਹ ਸਾਰਾ ਕੁਝ ਸਮਝਾ ਦੇਗਾ ਤੁਹਾਨੂੰ ਕੀ ਹੋਣਾ ਕੀ ਨਹੀਂ ਹੋਣਾ। ਪਰ ਹਾਂ, ਇਹ ਸਬਮਿਟ ਹੋ ਰਹੀ ਆ, ਇਹ ਮੈਂ ਤੁਹਾਨੂੰ ਦੱਸ ਦਵਾਂ। ਬਾਕੀ ਮੇਰੇ ਨੋਨ ਦੇ ਵਿੱਚ ਅਗਰ ਇਦਾਂ ਦਾ ਕੋਈ ਬੰਦਾ ਹੋਇਆ ਤਾਂ ਮੈਂ ਤੁਹਾਨੂੰ ਬਹੁਤ ਜਲਦ ਸਾਹਮਣੇ ਲੈ ਕੇ ਆਉਂਗਾ। ਅਗਰ ਤੁਸੀਂ ਵੀ ਕੋਈ ਵੀ ਆਸ-ਪਾਸ ਹੋਇਆ, ਕੋਈ ਤੁਹਾਡੇ ਜਾਣ ਪਛਾਣ ਚ ਹੋਇਆ, ਅਗਰ ਜਿਹਨੂੰ ਇਹ ਚੀਜ਼ ਹੋਈ ਹੋਵੇ, ਇਦਾਂ ਨੈਸ਼ਨੈਲਿਟੀ ਮਿਲੀ ਹੋਵੇ, ਸੋ ਤੁਸੀਂ ਵੀ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ ਤਾਂ ਕਿ ਬਹੁਤ ਲੋਕਾਂ ਨੂੰ ਹੌਸਲਾ ਮਿਲ ਸਕੇ। ਤੇ ਬਹੁਤ ਲੋਕ ਤਾਂ ਇਹੀ ਚੀਜ਼ ਦੇ ਡਰਦੇ ਆ ਕਿ ਸਾਡੇ ਹਲੇ ਤੱਕ ਪੰਜ ਸਾਲ ਟੀ ਆਰ ਸੀ ਤੋਂ ਬਾਅਦ ਨਹੀਂ ਹੋਏ, ਲੇਕਿਨ ਕਾਰਡ ਸਾਡੇ ਇੱਥੇ ਆਉਣ ਵਾਲੇ ਪੰਜ ਸਾਲ ਹੋ ਗਏ ਆ, ਸੋ ਅਸੀਂ ਹੁਣ ਕਰੀਏ ਜਾਂ ਨਹੀਂ ਕਰੀਏ, ਉਹ ਦੁਵਿਧਾ ਵਿੱਚ ਫਸੇ ਹੋਏ ਆ ਵਿਚਾਰੇ। ਸੋ ਉਹਨਾਂ ਨੂੰ ਜਿਹੜੀ ਉਹਦੀ ਡਬਲ ਮਾਈਂਡਡ ਆ, ਉਹ ਉਹਨਾਂ ਦਾ ਕਲੀਅਰ ਹੋ ਸਕੇ। ਬਾਕੀ ਆਪਾਂ ਤਾਂ ਕਹਿ ਹੀ ਰਹੇ ਆ ਤੁਹਾਨੂੰ ਕਿ ਹਾਂਜੀ, ਇਹ ਫਾਈਲ ਲੌਕ ਤੋਂ ਹੋ ਰਿਹਾ, ਫਾਈਲ ਲੌਕ ਤੋਂ ਤੁਸੀਂ ਆਪਣੀ ਸਬਮਿਟ ਕਰ ਸਕਦੇ। ਇਹਦੇ ਲਈ ਤੁਹਾਨੂੰ ਸਰਟੀਫਿਕੇਟ ਵੀ ਲੈਣਾ ਪੈਂਦਾ ਆਈਮਾ ਤੋਂ, ਤੁਹਾਨੂੰ ਸਾਰਾ ਕੁਝ ਪਤਾ ਹੀ ਹੈ ਡਾਕੂਮੈਂਟ। ਸੋ ਤੁਸੀਂ ਹੁਣ ਕਰ ਸਕਦੇ ਆ। ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਫਿਰ ਤੋਂ ਲਾਅ ਆ ਜਾਵੇ, ਫਿਰ ਤੁਸੀਂ ਪਛਤਾਉਂਦੇ ਰਹੋ, ਯਾਰ ਕਰੇ ਹੀ ਦਿੰਦੇ, ਇਸ ਤੋਂ ਬੈਟਰ ਸੀ, ਆਪਾਂ ਆਪਾਂ ਤਾਂ ਉੱਦਾਂ ਹੀ ਰਹਿ ਗਏ ਵੀ ਕੈਂਸਲ ਹੋ ਗਿਆ। ਨਹੀਂ ਜੀ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਜੋ ਚੀਜ਼ ਠਾਣ ਲੈਂਦੀਆਂ ਨਾ ਉਹ ਕਰਦੀਆਂ, ਉਹ ਚਾਹੇ ਇੱਧਰ ਨੂੰ ਹੋ ਜਾਵੇ ਚਾਹੇ ਇੱਧਰ ਨੂੰ ਹੋਵੇ, ਉਹਨਾਂ ਨੇ ਘੁਮਾ ਘੁਰਾ ਕੇ ਕਰ ਹੀ ਦੇਣਾ। ਸਾਰਿਆਂ ਨੇ ਦੇਖਿਆ ਹੀ ਹੈ ਫੋਰਨ ਲਾਅ ਦੇ ਵਿੱਚ ਕੀ ਕੁਝ ਹੋਇਆ ਸੀਗਾ। ਪਹਿਲਾਂ ਤਾਂ ਜੀ ਬਹੁਤ ਸਾਰੇ ਖੁਸ਼ ਹੁੰਦੇ ਜੀ, ਲਓ ਜੀ ਇਹ ਹੋ ਗਿਆ ਜੀ, ਕੈਂਸਲ ਕਰ ਦਿੱਤਾ, ਸਾਡੇ ਤਾਂ ਜੀ ਪ੍ਰੈਜ਼ੀਡੈਂਟ ਬਹੁਤ ਵਧੀਆ ਨੇ, ਨਾਈਸ ਨੇ। ਤੇ ਉਸ ਤੋਂ ਬਾਅਦ ਕੀ ਹੋਇਆ ਸੀਗਾ, ਵਾਪਸ ਗਿਆ, ਉਹਨਾਂ ਨੇ ਥੋੜਾ ਬਹੁਤਾ ਫੇਰ ਬਦਲ ਕਰਕੇ ਉਹੀ ਲਾਅ ਸਾਹਮਣੇ ਲਿਆ ਕੇ ਰੱਖਤਾ, ਅਗਲੇ ਨੇ ਪਾਸ ਕਰਕੇ ਹੋ ਗਏ ਹੋ ਗਏ। ਤੇ ਫਿਰ ਕੀ ਹੋਇਆ, ਹੁਣ ਵੀ ਤਾਂ ਪ੍ਰੋਬਲਮਸ ਬਹੁਤ ਲੋਕਾਂ ਨੂੰ ਆਏ ਰਹੀ ਆ, ਜਿਨ੍ਹਾਂ ਨੇ ਆਪਣੀਆਂ ਨਵੇਂ ਨਵੇਂ ਵਿਆਹ ਕਰਾਏ ਸੀ ਟੀ ਆਰ ਸੀ ਕਾਰਡ ਤੋਂ ਬਾਅਦ, ਉਹਨਾਂ ਲਈ ਹੁਣ ਕਿੰਨੀ ਪ੍ਰੋਬਲਮ ਆ ਰਹੀ ਹੈ, ਕਿੱਥੇ ਸੋਚਦੇ ਵਿਆਹ ਕਰਾ ਕੇ ਨਾਲੇ ਲਿਆਣੀ ਵਾਈਫਾਈ, ਇਹ ਕਰ ਦੇਣਾ, ਬੱਚਿਆਂ ਲਈ ਕਿੰਨੀ ਪ੍ਰੋਬਲਮ ਆ ਗਈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਇਹਦੇ ਲਈ ਤੁਹਾਨੂੰ ਡਿਸੀਜਨ ਲੈਣਾ ਪੈਣਾ। ਡਬਲ ਮਾਈਂਡਡ ਹੋਣ ਨਾਲ ਕੋਈ ਫਾਇਦਾ ਨਹੀਂ। ਔਰ ਉੱਤੇ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਕਿੱਦਾਂ ਦੇ ਲਾਅ ਨਵੇਂ ਤੋਂ ਨਵੇਂ ਲੈ ਕੇ ਆ ਰਹੀਆਂ। ਸੋ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਹੋਰ ਇਸ ਤੋਂ ਵੀ ਸਖਤ ਕੋਈ ਲਾਅ ਆ ਜਾਵੇ ਔਰ ਫਿਰ ਤੁਸੀਂ ਦੇਖੋ ਵੀ ਯਾਰ ਹੁਣ ਕੀ ਕਰੀਏ ਅਸੀਂ, ਅਸੀਂ ਤਾਂ ਪਹਿਲਾਂ ਚੰਗੇ ਰਹਿੰਦੇ ਅਗਰ ਕਰ ਦਿੰਦੇ। ਸੋ ਕਰਨਾ ਚਾਹੀਦਾ। ਬਾਕੀ ਲਾਇਰ ਬਹੁਤ ਇੱਥੇ, ਲਾਇਰ ਦੀ ਸਲਾਹ ਲੈ ਲਓ ਆਪਣੇ ਆਸ-ਪਾਸ ਦੇ ਜਾ ਕੇ, ਕਿਸੇ ਨੇ ਵੀ ਉਹਨੂੰ ਤੁਹਾਨੂੰ ਸਾਰਾ ਕੁਝ ਸਹੀ ਬਿਲਕੁਲ ਗਾਈਡ ਕਰ ਦੇਣਾ। ਉਸ ਤੋਂ ਬਿਨਾਂ ਤੁਸੀਂ ਖੁਦ ਤੋਂ ਨਹੀਂ ਕੋਈ ਡਿਸੀਜਨ ਲੈ ਪਾ ਰਹੇ। ਜਾਓ, ਆਪਾਂ ਕਿਤੇ ਵੀ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਹਾਂਜੀ ਜਾਓ ਜੀ ਹੁਣੇ ਕਰ ਦਿਓ ਜਾ ਕੇ, ਇੱਦਾਂ ਕਰ ਦਿਓ, ਤੁਹਾਡਾ ਦਿਲ ਦੇ ਵਿੱਚ ਧੜਕੂਗਾ ਕੋਈ, ਜਾ ਕੇ ਮਿਲੋ। ਪਰ ਹਾਂ, ਤੁਹਾਨੂੰ ਮਿਲਣਾ ਚਾਹੀਦਾ, ਘਰ ਤੋਂ ਨਿਕਲਣਾ ਚਾਹੀਦਾ। ਇਹ ਨਹੀਂ ਹੈਗਾ ਕਿ ਘਰ 'ਚ ਬੈਠੇ ਰਹੋ, ਬਸ ਦੇਖਦੇ ਰਹੋ ਵੀਡੀਓਜ਼, ਨਿਊਜ਼ ਦੇਖਦੇ ਰਹੋ ਕੀ ਆਈ ਕੀ ਨਹੀਂ, ਕਰਨਾ ਕੁਛ ਹੈ ਨਹੀਂ, ਬਾਅਦ ਦੇ ਵਿੱਚ ਆਪਾਂ ਸਿਆਪੇ ਪਾਣੇ ਰਹੇ, ਇਹ ਨਹੀਂ ਹੋਣਾ। ਸੋ ਚੜ੍ਹਦੀ ਕਲਾ 'ਚ ਰਿਹਾ ਕਰੋ, ਪੋਜ਼ਿਟਿਵ ਵੇ ਦੇ ਨਾਲ ਕੋਈ ਵੀ ਕੰਮ ਸਟਾਰਟ ਕਰਿਆ ਕਰੋ, ਸੋ ਤੁਹਾਡੇ ਕੰਮ ਸਾਰੇ ਹੀ ਸੰਪੂਰਨ ਹੋਣਗੇ। ਬਾਬਾ ਨਾਨਕ ਸਾਰਿਆਂ ਦੀ ਚੜ੍ਹਦੀ ਕਲਾ ਰੱਖੂਗਾ, ਟੈਨਸ਼ਨ ਨਾ ਲਿਓ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੀ ਰਹਿੰਦੇ ਆ ਤੇ ਕਰਦੇ ਰਵਾਂਗੇ। ਤੇ ਤੁਸੀਂ ਵੀ ਸਾਰਿਆਂ ਨੇ ਕੋਈ ਵੀ ਇਸ ਦੇ ਬਾਰੇ ਤੁਹਾਡੇ ਆਸ-ਪਾਸ ਕੁਝ ਹੋ ਰਿਹਾ ਹੋਵੇ, ਸੋ ਤੁਸੀਂ ਜਰੂਰ ਨੈਸ਼ਨੈਲਿਟੀ ਲਾਅ ਦੇ ਬਾਰੇ ਜਾਂ ਨੈਸ਼ਨੈਲਿਟੀ ਜਿਹਨੇ ਅਪਲਾਈ ਕੀਤੀ ਹੋਈ ਹੈ ਉਹਦੇ ਬਾਰੇ ਜਰੂਰ ਅਪਡੇਟ ਦਿਓ, ਕਿਉਂਕਿ ਬਹੁਤ ਲੋਕਾਂ ਦੀਆਂ ਨੈਸ਼ਨੈਲਿਟੀਆਂ ਫਸੀਆਂ ਦੋ ਦੋ ਢਾਈ ਢਾਈ ਸਾਲਾਂ ਤੋਂ, ਹਲੇ ਤੱਕ ਉਹਨਾਂ ਦੀਆਂ ਆ ਨਹੀਂ ਰਹੀਆਂ। ਇਹਦੇ ਲਈ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿਉਂ ਇੰਨਾ ਟਾਈਮ ਲੱਗਦਾ, ਕਿ ਜਦਕਿ ਪਹਿਲਾਂ ਤਾਂ ਅੱਠ ਤੋਂ ਬਾਰਾਂ ਮਹੀਨਿਆਂ ਦੇ ਵਿੱਚ ਵਿੱਚ ਨੈਸ਼ਨੈਲਿਟੀ ਆ ਜਾਂਦੀ ਸੀ, ਲੋਕਾਂ ਦੇ ਪਾਸਪੋਰਟ ਆ ਜਾਂਦੇ ਸੀਗੇ। ਪਰ ਇਸ ਟਾਈਮ ਦੇ ਉੱਪਰ ਲੋਕਾਂ ਨੂੰ ਮੈਂ ਪਰਸਨਲੀ ਜਾਣਦਾ ਉਹਨਾਂ ਨੂੰ ਜਿਹਨਾਂ ਨੂੰ ਤਿੰਨ ਤਿੰਨ ਸਾਲ ਹੋ ਗਏ ਆ ਔਰ ਉਹਨਾਂ ਨੇ ਟੀ ਆਰ ਸੀ ਆਉਣ ਤੋਂ ਬਾਅਦ ਅਪਲਾਈ ਕੀਤਾ ਸੀ, ਫਿਰ ਵੀ ਉਹਨਾਂ ਦੀ ਹਜੇ ਤੱਕ ਨੈਸ਼ਨੈਲਿਟੀ ਨਹੀਂ ਆਈ। ਇਹਦੇ ਪਿੱਛੇ ਕੀ ਰੀਜ਼ਨ ਆ, ਕੀ ਨਹੀਂ, ਪਤਾ ਨਹੀਂ ਲੱਗ ਰਿਹਾ। ਬਹੁਤ ਬੈਕਲੌਗ ਲੱਗਾ, ਬਹੁਤ ਵੱਡਾ ਨੰਬਰ ਆ ਇਹਦੇ ਬਾਰੇ ਵੀ ਨੈਸ਼ਨੈਲਿਟੀ ਜਿਨ੍ਹਾਂ ਨੇ ਅਪਲਾਈ ਕੀਤੀ ਹੋਈ ਆ। ਸੋ ਦੇਖੋ ਹੁਣ ਇਹਨਾਂ ਨੂੰ ਕਿੱਦਾਂ ਕੀ, ਜਿੱਦਾਂ ਆਇਮਾ ਸਪੈਸ਼ਲ ਸੈਂਟਰ ਆਇਆ ਸੀ, ਐਸੇ ਤਰ੍ਹਾਂ ਇਹਨਾਂ ਨੂੰ ਵੀ ਕੱਢਿਆ ਜਾਏਗਾ ਜਾਂ ਫਿਰ ਇਦਾਂ ਹੀ ਫਸੇ ਰਹਿਣਗੇ, ਹੌਲੀ ਹੌਲੀ ਕੰਮ ਚੱਲਦਾ ਰਹੇਗਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗੀ। ਪਰ ਤੁਸੀਂ ਲੇਟ ਨਾ ਹੋਵੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗਦਾ ਪਿਆ, ਅਪਲਾਈ ਕਰੋ। ਬਾਕੀ ਜਰੂਰ ਅਪਡੇਟ ਦਿਓ ਆਸ-ਪਾਸ ਕੀ ਹੋ ਰਿਹਾ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.